ਹਾਂਜੀ ਸਰ ਕੀ ਨਾਮ ਆਪਣਾ ਮੇਰਾ ਨਾਮ ਨੀਤੀ ਨੇ ਆ ਜੀ ਕੀ ਮਾਮਲਾ ਜਿਹੜਾ ਤੁਸੀਂ ਅੱਜ ਪਲਾਈ ਰੋਡ ਤੇ ਖੜੇ ਇਥੇ ਸਰ ਮੇਰੀ ਇਹ ਨਾ ਇਥੇ 숍 ਹੈ ਪਲਾਈ ਰੋਡ ਸਤਲੋਜੀ ਹਸਪੀਟਲ ਦੇ ਨੇੜੇ ਤੇ ਆਪਣਾ ਸਲੂਨ ਬੰਦਾ ਪਿਆ ਵਾ ਜਿਹੜਾ ਕੰਸਟਰਕਸ਼ਨ ਵਰਕ ਚੱਲਦਾ ਪਿਆ ਆ ਤੇ ਇਥੇ ਨਾ ਜਿੱਦਾਂ ਚੋਰੀ ਹੋ ਗਈ ਰਾਤੀ ਤੇ ਮੈਂ ਸਵੇਰੇ ਆ ਕੇ ਦੇਖਿਆ ਤੇ ਉੱਪਰ ਦੀਆਂ ਮੇਰੀਆਂ ਏਸੀ ਤੇ ਜਨਰੇਟਰ ਦੀਆਂ ਮੋਡੀਆਂ ਤਾਰਾਂ ਸਿਗੀਆਂ ਅੱਛਾ ਜੀ ਉਹ ਸਾਰੀਆਂ ਵੱਡੀਆਂ ਗਈਆਂ ਤੇ ਇੱਕ ਸਾਈਡ ਤੇ ਮੇਰਾ ਨਾ ਏਸੀ ਦਾ ਪੈਪ ਪਿਆ ਹੋਇਆ ਸੀਗਾ ਉਹ ਪੂਰਾ ਪੈਪ ਵਿੱਚੋਂ ਤੰਬਾ ਸਾਰਾ ਕੱਢ ਕੇ ਲੈ ਗਏ ਉਹ ਅੱਛਾ ਜੀ ਇੱਕ ਕਿੰਨਾ ਕਾ ਨੁਕਸਾਨ ਹੋ ਗਿਆ ਤੁਹਾਡਾ ਜੀ ਮੇਰਾ ਜੀ ਇਹ 15 ਤੋਂ 20000 ਦਾ ਨੁਕਸਾਨ ਹੋ ਗਿਆ ਜੀ ਇਹ ਪੁਲਿਸ ਨੂੰ ਫਾਰਮ ਕੀਤਾ ਤੁਸੀਂ ਮੈਂ ਸਰ 112 ਤੇ ਕਾਲ ਕੀਤੀ ਸੀਗੀ ਤੇ ਉਹਨਾਂ ਨੇ ਕਿਹਾ ਕਿ ਆਪਣਾ ਲਿਖਤੀ ਦੇ ਵਿੱਚ ਥਾਣੇ ਜਾ ਕੇ ਜੋ ਤੁਹਾਨੂੰ ਥਾਣਾ ਲੱਗਦਾ ਆ ਤੇ ਉੱਥੇ ਜਾ ਕੇ ਰਿਪੋਰਟ ਦੇ ਦਿਓ ਤੇ ਅਸੀਂ ਜ਼ਰੂਰ ਕਰੀ ਕਾਰਵਾਈ ਕਰਾਂਗੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਇਹ ਚੋਰੀ ਦਾ ਜਿਹੜਾ ਤੁਹਾਨੂੰ ਲੱਗਿਆ ਪਤਾ ਕਦੋਂ ਕਿੱਦਾਂ ਪਤਾ ਲੱਗਿਆ ਤੁਹਾਨੂੰ ਅੱਜ ਸਵੇਰੇ ਪਤਾ ਲੱਗਾ ਜੀ ਮੈਂ ਸਵੇਰੇ ਅੱਜ ਇੱਥੇ ਕੰਮ ਤੇ ਬੰਦੇ ਆਏ ਸੀਗੇ ਤੇ ਜੇ ਮੈਂ ਜਦੋਂ ਆਇਆ ਤੇ ਉੱਪਰ ਜਾ ਕੇ ਮੈਂ ਜੀ ਗੇੜਾ ਮਾਰਿਆ ਤੇ ਦੇਖਿਆ ਕਿ ਤਾਰ ਤੇ ਬੈਬ ਸਾਰੇ ਤੋੜ ਕੇ ਉਹਨਾਂ ਨੇ ਜਿੱਦਾਂ ਥੱਲੇ ਸੁਟੇ ਹੋਏ ਆ ਕਿੱਧਰੋਂ ਆਏ ਕੁਝ ਪਤਾ ਲੱਗਾ ਇਹ ਸਰ ਇਹ ਨਹੀਂ ਪਤਾ ਲੱਗਾ ਹੁਣ ਜਿੱਦਾਂ ਨਾਲਦਿਆਂ ਦੀ ਵੀ ਕੰਮ ਚੱਲਦਾ ਦੁਕਾਨ ਦਾ ਤੇ ਹੋ ਸਕਦਾ ਇਧਰੋਂ ਦੀ ਚੜੇ ਆ ਕਿੱਦਾਂ ਚੜੇ ਆ ਉਹ ਹੋਰ ਤਾਂ ਯਾਨੀ ਜਿੱਦਾਂ ਤੇ ਕਿਸ ਨਾਂ ਤੇ ਦੁਕਾਨ ਆਪਣੀ ਆਪਣੀ ਗਰਲਸ ਫਾਈਨ ਦੇ ਨਾਮ ਤੇ ਦੁਕਾਨ ਹੈ ਜੀ ਫਲਾਈ ਰੋਡ ਤੇ ਨਹੀਂ ਫਲਾਈ ਰੋਡ ਤੇ ਠੀਕ ਹੈ ਜੀ ਥੈਂਕ ਯੂ ਹਾਂਜੀ ਸਰ ਕੀ ਨਾਮ ਆਪਣਾ ਮੇਰਾ ਨਾਮ ਨਿਤੀ ਨੇ ਹੈ ਜੀ ਕੀ ਮਾਮਲਾ ਜਿਹੜਾ ਤੁਸੀਂ ਅੱਜ ਪਲਾਈ ਰੋਡ ਤੇ ਖੜੇ ਇਥੇ ਸਰ ਮੇਰੀ ਨਾ ਇਥੇ ਸ਼ੋਪ ਆ ਪਲਾਈ ਰੋਡ ਸਤਲੁਜ ਹਸਪੀਟਲ ਦੇ ਨੇੜੇ ਤੇ ਆਪਣਾ ਸਲੂਨ ਬੰਦਾ ਪਿਆ ਵਾ ਜੇ ਕੰਸਟਰਕਸ਼ਨ ਵਰਕ ਚੱਲਦਾ ਪਿਆ ਆ ਤੇ ਇਥੇ ਨਾ ਜਿੱਦਾਂ ਚੋਰੀ ਹੋ ਗਈ ਰਾਤੀ ਅੱਛਾ ਜੀ ਮੈਂ ਸਵੇਰੇ ਆ ਕੇ ਦੇਖਿਆ ਤੇ ਉਪਰ ਦੀ ਸਾਰੀਆਂ ਮੇਰੀਆਂ ਏਸੀ ਤੇ ਜਨਰੇਟਰ ਦੀਆਂ ਮੋਡੀਆਂ ਤਾਰਾਂ ਸੀਗੀਆਂ ਅੱਛਾ ਜੀ ਉਹ ਸਾਰੀਆਂ ਵੱਡੀਆਂ ਗਈਆਂ ਤੇ ਇੱਕ ਸਾਈਡ ਤੇ ਮੇਰਾ ਨਾ ਏਸੀ ਦਾ ਪਾਈਪ ਪਿਆ ਹੋਇਆ ਸੀਗਾ ਅੱਛਾ ਜੀ ਉਹ ਪੂਰਾ ਪਾਈਪ ਵਿੱਚੋਂ ਤੰਬਾ ਸਾਰਾ ਕੱਢ ਕੇ ਲੈ ਗਏ ਉਹ ਅੱਛਾ ਜੀ ਇੱਕ ਕਿੰਨਾ ਕਾ ਨੁਕਸਾਨ ਹੋ ਗਿਆ ਤੁਹਾਡਾ ਜੀ ਮੇਰਾ ਜ ਤੋਂ 20000 ਦਾ ਨੁਕਸਾਨ ਹੋ ਗਿਆ ਜੀ। ਇਹ ਪੁਲਿਸ ਨੂੰ ਫਾਰਮ ਕੀਤਾ ਤੁਸੀਂ? ਮੈਂ ਸਰ 112 ਤੇ ਕਾਲ ਕੀਤੀ ਸੀਗੀ ਤੇ ਉਹਨਾਂ ਨੇ ਕਿਹਾ ਕਿ ਆਪਣਾ ਲਿਖਤੀ ਦੇ ਵਿੱਚ ਥਾਣੇ ਜਾ ਕੇ ਜੋ ਤੁਹਾਨੂੰ ਥਾਣਾ ਲੱਗਦਾ ਆ ਤੇ ਉੱਥੇ ਜਾ ਕੇ ਰਿਪੋਰਟ ਦੇ ਦਿਓ ਤੇ ਅਸੀਂ ਜ਼ਰੂਰ ਕਾਰਵਾਈ ਕਰਾਂਗੇ। ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਇਹ ਚੋਰੀ ਦਾ ਜਿਹੜਾ ਤੁਹਾਨੂੰ ਲੱਗਿਆ ਪਤਾ ਕਦੋਂ ਕਿੱਦਾਂ ਪਤਾ ਲੱਗਿਆ ਤੁਹਾਨੂੰ ਅੱਜ ਸਵੇਰੇ ਪਤਾ ਲੱਗਾ ਜੀ ਮੈਂ ਸਵੇਰੇ ਅੱਜ ਇੱਥੇ ਕੰਮ ਤੇ ਬੰਦੇ ਆਏ ਸੀਗੇ ਤੇ ਫੇਰ ਮੈਂ ਜਦੋਂ ਆਇਆ ਤੇ ਉੱਪਰ ਜਾ ਕੇ ਉਹਨਾਂ ਨੇ ਢੇੜਾ ਮਾਰਿਆ ਤੇ ਦੇਖਿਆ ਕਿ ਤਾਰਾਂ ਸਾਰੀਆਂ ਵੱਡੀਆਂ ਹੋਈਆਂ ਆ ਤੇ ਪਾਈਪ ਸਾਰੇ ਤੋੜ ਕੇ ਉਹਨਾਂ ਸਰ ਇਹ ਨਹੀਂ ਪਤਾ ਲੱਗਾ ਹੋਣ ਜਿੱਦਾਂ ਨਾਲਿਆਂ ਦੀ ਵੀ ਕੰਮ ਚੱਲਦਾ ਦੁਕਾਨ ਦਾ ਤੇ ਹੋ ਸਕਦਾ ਇਧਰੋਂ ਦੀ ਚੜੇ ਆ ਕਿੱਦਾਂ ਚੜੇ ਆ ਉਹ ਹੋਰ ਤਾਂ ਹੈਨੀ ਜਿਹੜਾ ਇਹ ਕਿਸ ਨਾਂ ਤੇ ਦੁਕਾਨ ਆਪਣੀ ਆਪਣੀ ਗਰਲਸ ਫਾਈਨ ਦੇ ਨਾਮ ਤੇ ਦੁਕਾਨ ਹੈ ਜੀ ਪਲਾਈ ਰੋਡ ਤੇ ਨਹੀਂ ਪਲਾਈ ਰੋਡ ਤੇ ਠੀਕ ਹੈ ਜੀ ਥੈਂਕ ਯੂ ਹਾਂਜੀ ਸਰ ਕੀ ਨਾਮ ਆਪਣਾ ਮੇਰਾ ਨਾਮ ਨੀਤੀ ਨੇ ਹੈ ਤੇ ਕੀ ਮਾਮਲਾ ਜਿਹੜਾ ਤੁਸੀਂ ਅੱਜ ਪਲਾਈ ਰੋਡ ਤੇ ਖੜੇ ਇਥੇ ਸਰ ਮੇਰੀ ਇਹ ਨਾ ਇਥੇ 숍 ਹੈ ਪਲਾਈ ਰੋਡ ਸਤਲੋਜੀ ਹਸਪੀਟਲ ਦੇ ਨੇੜੇ ਇਹ ਆਪਣਾ ਸਲੂਨ ਬੰਨਦਾ ਪਿਆ ਵਾ ਜੇ ਕੰਸਟਰਕਸ਼ਨ ਵਰਕ ਚੱਲਦਾ ਪਿਆ ਆ ਤੇ ਇੱਥੇ ਨਾ ਜਿੱਦਾਂ ਚੋਰੀ ਹੋ ਗਈ ਰਾਤੀ ਅੱਛਾ ਤੇ ਮੈਂ ਸਵੇਰੇ ਆ ਕੇ ਦੇਖਿਆ ਤੇ ਉਪਰ ਦੀਆਂ ਸਾਰੀਆਂ ਮੇਰੀਆਂ ਏਸੀ ਤੇ ਜਨਰੇਟਰ ਦੀਆਂ ਮੋਡੀਆਂ ਤਾਰਾਂ ਸਨੀਆਂ ਅੱਛਾ ਜੀ ਉਹ ਸਾਰੀਆਂ ਵੱਡੀਆਂ ਗਈਆਂ ਤੇ ਇੱਕ ਸਾਈਡ ਤੇ ਮੇਰਾ ਨਾ ਏਸੀ ਦਾ ਪੈਪ ਪਿਆ ਹੋਇਆ ਸੀਗਾ ਉਹ ਪੂਰਾ ਪੈਪ ਵਿੱਚੋਂ ਤੰਬਾ ਸਾਰਾ ਕੱਢ ਕੇ ਲੈ ਗਏ ਉਹ ਅੱਛਾ ਜੀ ਇੱਕ ਕਿੰਨਾ ਕਾ ਨੁਕਸਾਨ ਹੋ ਗਿਆ ਤੁਹਾਡਾ ਜੀ ਮੇਰਾ ਜੀ ਇਹ 15 ਤੋਂ 20000 ਦਾ ਨੁਕਸਾਨ ਹੋ ਗਿਆ ਜੀ ਇਹ ਪੁਲਿਸ ਨੂੰ ਫਾਰਮ ਕੀਤਾ ਤੁਸੀਂ ਮੈਂ ਸਾਰ 112 ਤੇ ਕਾਲ ਕੀਤੀ ਸੀਗੀ ਤੇ ਉਹਨਾਂ ਨੇ ਕਿਹਾ ਕਿ ਆਪਣਾ ਲਿਖਤੀ ਦੇ ਵਿੱਚ ਥਾਣੇ ਜਾ ਕੇ ਜੋ ਤੁਹਾਨੂੰ ਥਾਣਾ ਲੱਗਦਾ ਆ ਉੱਤੇ ਜਾ ਕੇ ਰਿਪੋਰਟ ਦੇ ਦਿਓ ਤੇ ਅਸੀਂ ਜਰੂਰ ਕਾਨੂੰਨੀ ਕਾਰਵਾਈ ਕਰਾਂਗੇ। ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਇਹ ਚੋਰੀ ਦਾ ਜਿਹੜਾ ਤੁਹਾਨੂੰ ਲੱਗਿਆ ਪਤਾ ਕਦੋਂ ਕਿੱਦਾਂ ਪਤਾ ਲੱਗਿਆ ਤੁਹਾਨੂੰ? ਨੂੰ ਅੱਜ ਸਵੇਰੇ ਪਤਾ ਲੱਗਾ ਜੀ ਮੈਂ ਸਵੇਰੇ ਅੱਜ ਇੱਥੇ ਕੰਮ ਤੇ ਬੰਦੇ ਆਏ ਸੀਗੇ ਤੇ ਫੇਰ ਮੈਂ ਜਦੋਂ ਆਇਆ ਤੇ ਉੱਪਰ ਜਾ ਕੇ ਮੈਂ ਜੀ ਗੇੜਾ ਮਾਰਿਆ ਤੇ ਦੇਖਿਆ ਕਿ ਤਾਰਾ ਸਾਰੀਆਂ ਵੱਡੀਆਂ ਹੋਈਆਂ ਆ ਤੇ ਪੈਪ ਸਾਰੇ ਤੋੜ ਕੇ ਉਹਨਾਂ ਨੇ ਜਿੱਦਾਂ ਥੱਲੇ ਸੁੱਪੇ ਹੋਏ ਆ। ਕਿੱਧਰੋਂ ਆਏ ਕੁਝ ਪਤਾ ਲੱਗਾ ਇਹ? ਸਰ ਇਹ ਨਹੀਂ ਪਤਾ ਲੱਗਾ ਹੁਣ ਜਿੱਦਾਂ ਨਾਲਿਆਂ ਦੀ ਵੀ ਕੰਮ ਚੱਲਦਾ ਦੁਕਾਨ ਦਾ ਤੇ ਹੋ ਸਕਦਾ ਇਧਰੋਂ ਦੀ ਚੜੇ ਆ ਕਿ ਛੋਟਾ ਬਟੈਨੀ ਜੀ ਦਾ ਕਿ ਕਿਸ ਨਾਂ ਤੇ ਦੁਕਾਨ ਆਪਣੀ ਆਪਣੀ ਗਰਲਸ ਸ਼ਾਈਨ ਦੇ ਨਾਮ ਤੇ ਦੁਕਾਨ ਹੈ ਜੀ ਅਪਲਾਈ ਰੋਡ ਤੇ ਨਹੀਂ ਅਪਲਾਈ ਰੋਡ ਤੇ ਠੀਕ ਹੈ ਜੀ ਥੈਂਕ ਯੂ